ਲਓ ਵੀ ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਗੱਡੀ ਦੇਖ ਰਹੇ ਹੋ ਤੁਸੀਂ ਮਰਸੀਡੀਜ਼, ਤੇ ਬਾਈ ਸਾਹਿਬ ਗੱਡੀ ਉਹ ਆ ਕਹਿੰਦੇ ਰਾਜਿਆਂ ਮਹਾਰਾਜਿਆਂ ਦੇ ਟਾਈਮ ਦੀ। ਤੇ ਗੱਡੀ ਤੁਹਾਨੂੰ ਹੋਰ ਦਿਖਾਵਾਂਗੇ, ਉਹ ਵੀ ਗੱਡੀ ਇਹਨਾਂ ਕੋਲ, ਬਾਈ ਜੀ ਉਹਨਾਂ ਕੋਲ ਖੜੀ ਆ। ਤੇ ਬਾਈ ਜੀ ਗੱਡੀ ਦੇ ਹਾਲਾਤ ਜਿਹੜੇ ਹੋਏ ਨੇ ਬੁਰੇ, ਠੀਕ ਹੈ ਜੀ। ਤਾਕੀਆਂ ਦੇਖ ਲਓ ਤੇ ਸੀਟਾਂ ਵੀ ਦੇਖ ਲਓ ਮਹਾਰਾਜ। ਤੇ ਬਾਈ ਜੀ ਸਟਾਰਟ ਵੀ ਕਿਸੇ ਦੀ ਬੈਟਰੀ ਲਿਆ ਕੇ ਲਾਈ ਹੈ। ਤੇ ਆਹ ਦੇਖ ਲਓ ਬਾਈ ਜੀ ਉਹਨਾਂ ਦੀ 7 ਸਾਲ ਗੱਡੀ ਖੜੀ ਰਹੀ ਹੈ। ਤੇ ਮੋਹਿਤ ਹੋਣੀ ਕਹਿ ਰਹੇ ਅੰਦਰੋਂ ਸਮੈਲ ਕਾਹਦੀ ਆ ਰਹੀ। ਮੋਹਿਤ ਜੀ, ਮੋਹਿਤ ਹੋਣੀ ਛੱਤ ਕਰ ਰਹੇ ਆ, ਛੱਤ ਡਰਾਈ ਕਲੀਨ ਹੋ ਗਈ ਆ। ਤੇ ਬਾਕੀ ਅਸੀਂ ਪੂਰੀ ਗੱਡੀ ਖੋਲ੍ਹਣੀ ਸੀ, ਪਰ ਇਹ ਨਟ ਜਿਹੜੇ ਇਹਦੇ ਮੂਹਰਲੇ ਖੁੱਲ੍ਹ ਗਏ ਤੇ ਇਹਨਾਂ ਦੀਆਂ ਜਿਹੜੀਆਂ ਗੱਡੀਆਂ ਦੀਆਂ ਸੀਟਾਂ ਦਾ ਨਾ ਉਹ ਹਾਫ ਵਰਕ ਨਹੀਂ ਕਰ ਰਿਹਾ, ਅੱਗੇ ਪਿੱਛੇ ਹੋ ਰਿਹਾ। ਬਾਈ ਜੀ ਕਹਿੰਦੇ ਜਦੋਂ ਕਿਤੇ ਉਹ ਠੀਕ ਕਰਾਵਾਂਗੇ ਉਦੋਂ ਦੁਬਾਰਾ ਫੇਰ ਕਰ ਜਿਓ। ਤੇ ਗੱਡੀ ਦੇ ਹਾਲਾਤ ਦੇਖੋ ਬਾਈ ਜੀ ਕੀ ਬਣੇ ਹੋਏ ਨੇ ਬਾਈ ਸਾਹਿਬ। ਤੇ ਯੈਸ ਕਰਾਵਾਂਗੇ ਪੂਰੀ, ਪੁਰਾਣਾ ਮਾਡਲ ਹੈ ਗੱਡੀ ਦਾ, ਠੀਕ ਹੈ ਜੀ। ਤੇ ਮਗਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ। ਇਹ ਚੂਹੇ ਦੀ ਸਾਰੀ ਕਰਾਮਾਤ ਹੈ ਬਾਈ ਜੀ। ਆਹ ਦੇਖੋ ਕੀ ਕਹਿੰਦੀ ਗੌਰਮੈਂਟ। ਇੱਧਰ ਵੀ ਆਹ ਲਓ ਜੀ, ਚਾਹ ਵਾਲਾ ਵੀ ਆ ਗਿਆ ਬੰਦਾ ਸਾਡਾ, thank you so much. ਤੇ ਇੱਧਰ ਚੈੱਕ ਕਰੋ ਜਿਹੜੀ ਆਹ ਚੀਜ਼ ਹੈ, ਆਹ ਦੇਖੋ ਜੀ ਪੰਜਾਬ ਦੇ ਸਾਡੇ ਦੇ ਰਾਜੇ, ਆਹ ਦੇਖੋ। ਤੇ ਬਾਈ ਜੀ ਆਹ ਫੋਰਡ ਗੱਡੀ ਆ ਬਾਈ ਉਹਨਾਂ ਦੀ, ਇਹ ਵੀ ਚੈੱਕ ਕਰੋ। ਤੇ ਬਾਈ ਜੀ ਕਹਿੰਦੇ ਪਹਿਲਾਂ ਸਾਡੀ ਇੱਕ ਗੱਡੀ ਕਰ ਦਿਓ, ਦੂਜੀ ਫੇਰ ਕਰਾਂਗੇ। ਤੇ ਗੱਡੀਆਂ ਬਾਈ ਜੀ ਨੇ ਹੁਣ ਰੱਖੀਆਂ ਸਾਂਭ ਕੇ, ਠੀਕ ਹੈ ਜੀ। ਇਸ ਤੋਂ ਬਾਅਦ ਚਾਹ ਨੰਬਰ ਲੱਗਾ ਤੁਹਾਡੇ ਗੱਡੀ ਦਾ, ਤੇ ਪੂਰੀ ਓਕੇ ਕਰਨੀ ਆ। ਮੋਹਿਤ ਹੋਣੀ ਚਾਹ ਚੱਕ ਕੇ ਬਹਿ ਗਿਆ ਜੀ, ਠੀਕ ਹੈ ਜੀ।
छत हो गई, इतनी रह गई।
ਆਹ ਮਾਲਿਕ ਹੈ।
इनको देना।
नहीं, पर्ची तो मिलेगी ही भाई।
ਕਿੰਨੇ ਟਾਈਮ ਹੋ ਗਿਆ ਗੱਡੀ ਖੜੀ ਨੂੰ? ਕਿੰਨਾ ਟਾਈਮ ਹੋ ਗਿਆ ਗੱਡੀ ਖੜੀ ਨੂੰ?
4 ਸਾਲ।
4 ਸਾਲ ਹੋ ਗਏ।
5 ਸਾਲ।
ਵਿੱਚ ਕੌਣ ਰਹਿੰਦਾ ਸੀ, ਚੂਹਾ?
ਹਾਂ, ਚੂਹਾ।
ਤੇ ਕਿੱਥੇ ਰੱਖਿਆ ਹੁਣ ਉਹ? ਇਹ ਇਹਨੇ ਬੰਦੇ ਨੇ ਚੂਹਾ ਰੱਖਿਆ ਸੀ ਤੇ ਬਾਈ ਜੀ ਕਹਿੰਦੇ ਗੱਡੀ ਸਾਫ਼ ਕਰ ਦਿਓ। ਮੈਂ ਕਿਹਾ ਜ਼ਰੂਰ ਕਰਾਂਗੇ ਮਹਾਰਾਜ, ਪਰ ਸੀਟਾਂ ਜੇ ਖੁੱਲ੍ਹ ਜਾਣ ਕਿਤੇ ਨਜ਼ਾਰਾ ਵੱਜ ਜਾਵਾ ਗੱਡੀ ਦਾ ਮਿੱਤਰਾ। ਲੋ ਮਿੱਤਰੋ, ਗੱਡੀ ਕਰਦੇ ਸੀ ਡਰਾਈ ਕਲੀਨ ਤੇ ਦਰਸ਼ਕ ਦੇਖੋ ਆ ਕਿੰਨੇ ਕਿੰਨੀ ਦੂਰੋਂ ਆਏ ਆ ਮਹਾਰਾਜ। ਵਾਹ ਜੀ ਵਾਹ, ਵਾਹ ਜੀ ਵਾਹ। ਇੱਧਰ ਪਾਰਕ ਮੋਤਾ ਸਿੰਘ ਨਗਰ ਆਏ ਆ। ਇੱਧਰ ਦੇਖੋ ਆ ਮਿਸਤਰੀ ਵੀ ਲੱਗੇ ਆ ਸਾਡੇ ਕੋਲ। ਹੋਰ ਜੀ ਠੀਕ ਠਾਕ ਜੀ?
ਹਾਂ, ਵਧੀਆ।
ਘੰਟੇ ਦੀ ਦਿਹਾੜੀ ਕਿੰਨੀ? 700 ਰੁਪਈਆ?
800।
800, 100 ਰੁਪਈਆ ਵਧ ਗਿਆ ਬਿੱਲੇ, ਤੇਰੇ ਨਾਲੋਂ ਇਹ ਖਰਾ। ਇੱਧਰ ਮਿਸਤਰੀ ਹੁਣੀ ਲੱਗੇ। ਮਿਸਤਰੀ, ਕਿੰਨਾ ਚਿਰ ਹੋ ਗਿਆ ਬੰਦਾ ਤੁਹਾਡਾ ਦਿਹਾੜੀ ਪਾ ਕੇ ਵੀ ਖੜ ਗਿਆ ਇੱਧਰ, ਹੈਂ? ਤਾਂ ਮਿੱਤਰੋ ਗੱਡੀ ਕਰ ਰਹੇ ਸੀ, ਚੈੱਕ ਕਰ ਲਓ, ਠੀਕ ਹੈ ਜੀ। ਤੇ ਗੱਡੀ ਅੰਦਰ ਵੀ ਇੱਕ ਖੜੀ ਆ, ਦੇਖ ਲਓ ਤੁਸੀਂ, ਦੇਖ ਲਓ ਹੁਣ ਕਿਹੜੀ ਆ, ਠੀਕ ਹੈ ਜੀ। ਤੇ ਆਹ ਜਿਹੜੀ ਆ ਇੱਧਰ ਮੋਹਿਤ ਹੋਣੀ ਵੈਕਿਊਮ ਮਾਰ ਰਹੇ ਆ। ਮੋਹਿਤ ਜੀ ਕੀ ਕਹਿੰਦੇ, ਗੱਡੀ ਨਵੀਂ ਬਣਾ ਕੇ ਦੇਣੀ ਆ? ਪਰ ਸੀਟਾਂ ਨਹੀਂ ਖੁੱਲ੍ਹਦੀਆਂ ਪਈਆਂ, ਉਹ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਹੈ ਨਾ।
ਉਹ ਸੀਟਾਂ ਨਹੀਂ ਖੁੱਲ੍ਹਣੀ।
ਤੇ ਯੈਸ ਕਰਾ ਦੇਣੀ ਨਹੀਂ ਤਾਂ ਅਸੀਂ ਜੀ। ਇੱਕ ਚੀਜ਼ ਹੋਰ ਦੇਖ ਲਓ, ਗੱਡੀ ਤੇ ਜਿਹੜਾ ਵੀ ਹਾਊਸ ਤੁਹਾਨੂੰ ਦੱਸਿਆ ਚੂਹੇ ਨੇ ਘਰ ਬਣਾਇਆ ਹੁੰਦਾ ਤੇ ਆਹੀ ਹੁੰਦਾ ਮਿੱਤਰੋ। ਕੀ ਹਾਲਾਤ ਕੀਤੇ ਹੋਏ ਨੇ ਸੱਜਣਾ, ਕੀ ਕਹਾਂਗੇ ਮੋਹਿਤ ਜੀ, ਹੈਂ ਮੋਹਿਤ ਜੀ, ਕੀ ਕਹਿਣੀ ਗੌਰਮੈਂਟ ਦੇ? ਉਹ ਦੇਖ ਲਓ ਬੰਦਾ ਉਹ ਦੇਖ ਲਓ ਬੰਦਾ। ਉਹ ਵੀ ਮਿੱਤਰੋ, ਆਹ ਜਿਹੜੇ ਚੀਜ਼ ਥੱਲੇ ਮਿਲ ਗਈ, ਦੇਖੋ, ਚੈੱਕ ਕਰੋ ਗੱਡੀ ਦੇ ਹਾਲਾਤ। ਤੇ ਚੂਹੇ ਨੇ ਕਰਤੀ ਸੀ ਕਮਾਲ। ਮੋਹਿਤ ਜੀ, ਕਿੱਦਾਂ ਫੇਰ ਹੁਣ? ਤੇ ਇੱਧਰ ਵੀ ਹਾਲਾਤ ਦੇਖ ਲਓ ਮਗਰਲੀ ਸੀਟ ਦੇ। ਚੂਹੇ ਵੀ ਹਲੇ ਆਪ। ਹਾਂਜੀ, ਹਾਂਜੀ, ਹਾਂਜੀ। ਚੂਹੇ ਨੇ ਸੋਫਾ ਬਣਾਇਆ ਹੋਇਆ ਸੀ। ਲੋ ਮਿੱਤਰੋ, ਫਾਈਨਲੀ ਗੱਡੀ ਮਰਸੀਡੀਜ਼ ਦੀ ਜਿਹੜੀ ਸੀ ਆਪਾਂ ਕਰਤੀ ਡਰਾਈ ਕਲੀਨ ਡਨ। ਤੇ ਭਾਈ ਸਾਹਿਬ, ਗੱਡੀ ਦੇ ਤੁਸੀਂ ਪਹਿਲਾਂ ਵੀ ਹਾਲਾਤ ਦੇਖੇ ਸੀ ਤੇ ਹੁਣ ਵੀ ਦੇਖ ਲਓ। ਤੇ ਬਾਈ ਜੀ ਯੈਸ ਕਰਾਤੀ ਫੜ ਕੇ ਮੁੰਡਿਆਂ ਨੇ। ਕੀ ਕਹਿੰਦੀ ਗੌਰਮੈਂਟ? ਤੇ ਕੰਮ ਕਰਕੇ ਮਜ਼ਾ ਆ ਗਿਆ ਮਿੱਤਰੋ। ਠੀਕ ਹੈ ਜੀ, ਬਾਈ ਜੀ ਹੁਣੀ ਵੀ ਖੁਸ਼ ਹੋ ਗਏ। ਇੰਗਲੈਂਡ ਤੋਂ ਆਏ ਸੀ 4 ਸਾਲ ਬਾਅਦ। ਤੇ ਆਹ ਗੱਡੀ ਦਾ ਸਪੀਕਰ ਆ, ਤੁਸੀਂ ਇਹਦੇ ਹਾਲਾਤ ਦੇਖ ਸਕਦੇ ਹੋ ਕੀ ਬਣਿਆ ਪਿਆ ਹੈ। ਤੇ ਬਾਕੀ ਗੱਡੀ ਤੁਸੀਂ ਸਾਰੇ ਦੇਖੀ ਸੀ, ਚੂਹੇ ਨੇ ਕੀਤਾ ਸੀ ਸੱਤਿਆਨਾਸ਼। ਤੇ ਮਹਾਰਾਜ ਆਪਾਂ ਕੰਮ ਕਰਤਾ ਖਾਸ। ਠੀਕ ਹੈ ਜੀ, ਡੋਰਾਂ ਸਾਰੀਆਂ ਗੰਦੀਆਂ ਹੋਈਆਂ ਸੀ, ਸੀਟਾਂ ਵੀ ਤੁਸੀਂ ਦੇਖੀਆਂ ਸੀ ਤੇ ਹੁਣ ਵੀ ਦੇਖ ਸਕਦੇ ਹੋ। ਠੀਕ ਹੈ ਜੀ, ਉੱਧਰਲਾ ਵੀ ਡੋਰ ਚੈੱਕ ਕਰ ਸਕਦੇ ਹੋ, ਸੀਟ ਦੇਖ ਸਕਦੇ ਹੋ। ਤੇ ਜਿਹੜੇ ਇਹਦੇ ਥੱਲੇ ਆਪਾਂ ਸੀਟ ਪੱਟੀ ਸੀ, ਉਹ ਹੁਣ ਆਪਾਂ ਫਿੱਟ ਕਰਤੀ। ਥੱਲੇ ਦੇ ਹਾਲਾਤ ਤੁਸੀਂ ਪਹਿਲਾਂ ਵੀ ਦੇਖੇ ਸੀ, ਬਹੁਤ ਜ਼ਿਆਦਾ ਗੰਦੇ ਸੀ। ਠੀਕ ਹੈ ਜੀ, ਤੇ ਬਾਈ ਹੁਣੀ ਗੱਡੀ ਐਨ ਕਰ ਜਦੋਂ ਕੀਤੀ, ਕਹਿੰਦੇ ਖੁਸ਼ ਹੋ ਗਿਆ ਮਿੱਤਰੋ, ਓਕੇ ਰਿਪੋਰਟ ਹੋ ਗਿਆ ਕੰਮ। ਤੇ ਬੈਕ ਸਾਈਡ ਜਿਹੜੀ ਚੀਜ਼ ਸੀ ਤੁਸੀਂ ਦੇਖੀ ਸੀ ਆਹ ਵਾਲੀ, ਤੇ ਬਾਈ ਜੀ ਹਜੇ ਵੀ ਇਹਨੂੰ ਦੋ ਵਾਰੀ ਡਰਾਈ ਕਲੀਨ ਕੀਤਾ, ਪਰ ਜਿਹੜੀ ਇਹਦੇ ਚ ਮੈਲ ਹੈ ਪ੍ਰੋਪਰਲੀ ਨਹੀਂ ਕਲੀਨ, ਇਹਨੂੰ ਪਾਲਿਸ਼ ਨਹੀਂ ਮਾਰਿਆ ਸੀ ਕੁਛ ਵੀ। ਤੇ ਇੱਥੇ ਤੁਸੀਂ ਦੇਖਿਆ ਢੇਰ ਲੱਗੇ ਪਏ ਸੀ ਸੱਜਣਾ। ਆ ਵੀ ਦੇਖ ਸਕਦੇ ਹੋ ਗੱਡੀ 'ਚ ਇੰਨਾ ਕੁ ਬੁਰਾ ਹਾਲ ਹੋ ਗਿਆ, ਖੜੀ ਖੜੀ ਨੂੰ ਜੰਗ ਲੱਗ ਗਏ ਸਾਰੇ ਦੇ। ਆ ਬਾਈ ਉਹਨਾਂ ਦੇ ਸਪੀਕਰ ਸਪੂਕਰ ਦੇਖ ਲਓ, ਸਾਰਾ ਸਿਸਟਮ ਲਵਾਇਆ ਹੋਇਆ, ਪਤਾ ਨਹੀਂ ਕਿਹੜੇ ਟਾਈਮ ਦਾ। ਤੇ ਗੱਡੀ ਵੀ ਆਪਾਂ ਫਿਰ ਕਾਫੀ ਓਕੇ ਕਰਤੀ ਬੈਠਣ ਯੋਗ, ਗੱਡੀ 'ਚ ਸਮੈਲ ਬਹੁਤ ਆਉਂਦੀ ਸੀ ਜ਼ਿਆਦਾ। ਠੀਕ ਹੈ ਜੀ। ਤੇ ਮਿੱਤਰੋ, ਵੀਡੀਓ ਕਰ ਦਿਓ ਸ਼ੇਅਰ, ਲਾਈਕ ਕਰ ਦਿਆ ਕਰੋ ਤੇ ਚੈਨਲ ਕਰ ਦਿਓ ਸਬਸਕ੍ਰਾਈਬ। ਠੀਕ ਹੈ ਜੀ। Yes boss.